ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਲੈ ਕੇ ਆਏ ਆ ਤੇ ਚੱਲਿਆ ਕੁਛ ਵੀ ਨਹੀਂ ਚੱਲਿਆ, ਇੱਕ ਹਜ਼ਾਰ ਘੰਟਾ। ਆਹਾ ਟਾਇਰ ਤੁਹਾਨੂੰ ਵਿਖਾਈਏ ਤਾਂ ਨਾਲ ਦੇ ਟਾਇਰ ਆ ਜੀ, ਨੱਬੇ ਪਰਸੈਂਟ ਨਾਲ ਦੇ ਟਾਇਰਾਂ 'ਚ। ਇੱਕ ਹਜ਼ਾਰ ਘੰਟਾ ਚੱਲਿਆ ਟਰੈਕਟਰ ਵਿਕਾਊ ਆ, ਮਾਲਕ ਆਪਣੇ ਕੋਲੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਬਹੁਤ ਵਧੀਆ ਵੀਰੇ।
ਤੇ ਇਹ ਆਪਣਾ ਟਰੈਕਟਰ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ,
ਇਹ ਹਾਂਜੀ ਬਾਈ ਜੀ, ਪੰਦਰਾਂ ਮਾਡਲ ਆ, ਫਸਟ ਪਾਰਟੀ ਦਾ ਟਰੈਕਟਰ,
ਫਸਟ ਪਾਰਟੀ ਦਾ, ਪਹਿਲੇ ਘਰੋਂ ਆਇਆ, ਪਿਓਰ ਪਹਿਲੇ ਘਰ ਦਾ, ਜੋ ਆਈਡੀ ਪ੍ਰੂਫ ਵਗੈਰਾ ਸਭ ਮਿਲਣਗੇ।
ਪਹਿਲੇ ਘਰ ਦਾ ਟਰੈਕਟਰ, ਸਭ ਵਗੈਰਾ ਸਭ ਕੁਝ ਨਾਲ ਮਿਲੂਗਾ ਨਾ ਹੋਊਗਾ ਵੀਰੇ।
ਠੀਕ ਆ, ਨਾਮ ਹੋਊਗਾ। ਤੇ ਇਹਦੇ ਬਈ ਮਾਰ ਕੇ ਵਿਖਾ ਦੇ ਮਾੜੇ ਟਾਇਰਾਂ ਤੇ, ਕਿੱਥੇ ਆ ਗਈ, ਵਾਕਈ ਨਾਲ ਦੇ ਆ ਕਿ ਨਹੀਂ?
ਇਹ ਫਸਟ ਪਾਰਟੀ ਦਾ ਟਰੈਕਟਰ ਹੀ ਆ ਬਾਈ ਜੀ, ਆ ਟਾਇਰ ਨੇ ਇਹਦੇ ਨਾਲ ਦੇ ਹੀ ਆ, ਮਾਰਕਾ ਵੀ ਹੋਊਗਾ ਟਾਇਰਾਂ ਦਾ
ਆਪ ਨਾਲ ਦੇ ਟਾਇਰ ਪੰਦਰਾਂ, ਦੋ ਹਜ਼ਾਰ ਪੰਦਰਾਂ ਦੇ ਨੱਬੇ ਪਰਸੈਂਟ ਟਾਇਰ ਪਏ ਆ। ਤੇ ਇੰਜਨ ਗੇਅਰ ਦਾ ਬਈ ਚਾਬੀ
ਬਾਈ। ਹਜੇ ਤੱਕ ਹਜ਼ਾਰ ਘੰਟੇ 'ਚ ਤਾਂ ਕੁਛ ਵੀ ਨਹੀਂ ਚਾਬੀ ਲੱਗੀ ਕਿਸੇ ਚੀਜ਼ ਨੂੰ, ਗਾਰੰਟੀ ਆ ਜੇ ਕਿਸੇ ਵੀ ਇੰਜਨ ਨੂੰ, ਕਲੱਚ ਨੂੰ।
ਚੈੱਕ ਕਰਾ ਸਕਦੇ ਕੰਪਨੀ ਦੇ ਏਜੰਸੀ ਵਾਲਾ ਕੋਈ ਲਿਆ ਕੇ।
ਯਾਰ ਵੀਰੇ ਬੰਦਾ ਮਿਸਤਰੀ ਨਾਲ ਲੈ ਆਵੇ ਜੇ ਕੋਈ ਗਾਰੰਟੀ ਹੈ ਇਹ ਚੀਜ਼ ਦੀ, ਕੋਈ ਬੰਦਾ ਕਹਦੇ ਕਿਤੇ ਇੱਕ ਥਾਂ ਤੇ ਵੀ ਕੋਈ ਚਾਬੀ ਲੱਗੀ ਹੋਵੇ।
ਠੀਕ ਆ, ਕਿਤੋਂ ਵੀ ਸਾਰਾ ਟਰੈਕਟਰ ਸੀਲਡ ਆ ਕੰਪਨੀ ਦਾ ਤੇ ਸੁਪਰ ਮੈਕਸ ਮਾਡਲ ਆ।
ਟਰੈਕਟਰ ਨਵਾਂ ਵਾਲਾ, ਬਾਕੀ ਇਹ ਟੌਪ ਮਾਡਲ ਬਾਈ, ਇਹ ਟੌਪ ਮਾਡਲ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਟਰੈਕਟਰ ਆ।
ਠੀਕ ਆ, ਜਿੰਨੇ ਗੁਣ ਟੌਪ ਮਾਡਲ 'ਚ ਹੁੰਦੇ ਆ ਸਾਰੇ ਹੈਗੇ ਆ।
ਆ ਨਵੇਂ ਦੀ ਤਾਂ ਵੀਰੇ ਉਰੇ ਆ ਕੇ ਦਿਖਾ ਦੇ, ਆਹ ਚੀਜ਼ ਹੀ ਦੱਸ ਦਿੰਦੀ ਆ ਟਰੈਕਟਰ। ਬੰਦਾ ਆ ਕੇ ਜਦੋਂ ਵੇਖੂਗਾ ਪਲੇਟ ਟਰੈਕਟਰ ਦੀ, ਦੱਸਦਾ ਵੀ ਹਜ਼ਾਰ ਘੰਟਾ ਟਰੈਕਟਰ ਚੱਲਿਆ।
ਬਿਲਕੁਲ ਸ਼ੀਸ਼ੇ ਵਰਗੀ ਪਈ ਆ, ਵਾਕਈ ਹਜ਼ਾਰ ਘੰਟਾ ਚੱਲਿਆ।
ਪੈਰ ਦਾ ਨਾ ਵੀ ਆਹ ਭਰੇ ਦੇ ਆ ਉੱਤੇ, ਆਹ ਵੀ ਦਿਖਾ ਦੇ ਲੈ, ਸਾਰਾ ਉਵੇਂ ਹੀ ਪਿਆ ਪੈਰ ਦਾ, ਆਹ ਵੀ ਐਂ ਪਏ ਆ ਲੈ, ਸਾਰਾ ਐਂ ਪਿਆ ਬਾਈ।
ਸੰਭਾਈ ਬਾਹਲੀ ਰੱਖੀ ਸੀ, ਉਵੇਂ ਦਾ ਉਵੇਂ ਹੀ ਪਿਆ, ਹਜੇ ਕਸਿਆ ਹੀ ਨਹੀਂ ਰੰਗ। ਠੀਕ ਆ, ਉਵੇਂ ਦਾ ਉਵੇਂ ਹੀ ਪਿਆ ਪੈਰਦਾਨ, ਦੋ ਹਜ਼ਾਰ ਪੰਦਰਾਂ ਮਾਡਲ। ਤੇ ਕਿਹੜੇ ਸ਼ਹਿਰ ਦਾ ਨੰਬਰ ਆ ਬਈ ਇਹ?
ਇਹ ਲੁਧਿਆਣੇ ਦਾ ਨੰਬਰ ਆ ਬਾਈ ਇਹਦਾ, ਪੀ ਬੀ ਦਸ।
ਪੀ ਬੀ ਦਸ ਲੁਧਿਆਣੇ ਦਾ ਨੰਬਰ ਆ। ਤੁਹਾਨੂੰ ਇਧਰੋਂ ਪੰਪ ਵਾਲੇ ਪਾਸਿਓਂ ਨਿਗਾਹ ਮਰਾ ਦਈਏ ਤਾਂ ਪੰਪ ਵਾਲੇ ਪਾਸਿਓਂ ਟਰੈਕਟਰ ਉਵੇਂ ਦਾ ਉਵੇਂ ਕੋਕਾ ਪੀਸ ਟਰੈਕਟਰ ਆ, ਕਿਤੋਂ ਸਿਮਣ ਵਾਲੀ ਤਾਂ ਮਾੜੀ ਮੋਟੀ ਵੀ ਨਿਸ਼ਾਨ ਨਹੀਂ ਕਿਤੋਂ।
ਬਾਕੀ ਬਾਈ ਜੀ ਇਹ ਪੰਦਰਾਂ ਮਾਡਲ ਆ, ਇਹਦੇ ਪੰਦਰਾਂ ਦਾ ਹੀ ਮਾਰਕ ਆ।
ਠੀਕ ਆ, ਆਪਾਂ ਇਹ ਨਹੀਂ ਕਿ ਚੌਦਾਂ ਦਾ ਮਾਰਕਾ ਹੋਊਗਾ ਤੇ ਪੰਦਰਾਂ ਦੀ ਕਾਪੀ, ਇਹ ਪੰਦਰਾਂ ਦੇ ਮਾਰਕੇ ਆ, ਪੰਦਰਾਂ ਦਾ ਹੀ ਕਾਪੀ ਆ।
ਹਾਂ, ਪੰਦਰਾਂ ਦੀ ਕਾਪੀ ਆ। ਹਾਂ ਹਾਂ, ਵਿੱਚੋਂ ਦਿਖਾ ਦੇ ਇੱਕ ਵਾਰੀ, ਯਾਰ ਕਿਤੋਂ ਖੁੱਲਿਆ ਹੀ ਨਹੀਂ ਵੀਰੇ, ਕਿਤੋਂ ਨਹੀਂ ਖੁੱਲਿਆ ਯਾਰ, ਸਾਰਾ ਉਵੇਂ ਹੀ ਪਿਆ ਟਰੈਕਟਰ ਦਾ।
ਵਿੱਚੋਂ ਤੁਹਾਨੂੰ ਇੰਜਨ ਵਿਖਾ ਦਈਏ, ਉਵੇਂ ਉਵੇਂ ਦਾ ਉਵੇਂ ਹੀ ਪਿਆ, ਬਿਲਕੁਲ
ਐਲਈਡੀ ਲੀਟਰ ਟਰੈਕਟਰ ਦਾ ਉਵੇਂ ਸਾਰਾ ਉਵੇਂ ਹੀ ਪਿਆ ਬਾਈ।
ਉਵੇਂ ਹੀ ਪਿਆ। ਤੇ ਬਾਕੀ ਤੁਹਾਨੂੰ ਇਧਰਲੇ ਪਾਸੇ ਵਿਖਾ ਦਈਏ, ਬਾਹਲੀ ਵੱਡੀ ਗੱਲ, ਆਹ ਕਾਗਜ਼ ਵਾਲਾ ਸਟਿੱਕਰ ਆ, ਤੁਸੀਂ ਵੇਖ ਸਕਦੇ ਆ, ਉਵੇਂ ਦਾ ਉਵੇਂ ਹੀ ਪਿਆ, ਉਹ ਵੀ ਨਹੀਂ ਲੱਥਾ।
ਆਹ ਮੋਹਰਾਂ ਲੱਗੀਆਂ ਬਾਈ, ਸਾਰੀਆਂ ਮੋਹਰਾਂ ਲੱਗੀਆਂ। ਪਤਾ ਕੀ ਗੱਲ ਹੈ ਵੀਰੇ, ਫਸਟ ਪਾਰਟੀ ਤੋਂ ਟਰੈਕਟਰ ਆਇਆ ਵਾ, ਹਜ਼ਾਰ ਘੰਟੇ ਟਰੈਕਟਰ ਕੀ ਚੱਲਿਆ ਹੁੰਦਾ ਇਹ ਤੁਹਾਨੂੰ ਪਤਾ ਹੀ ਆ।
ਹਾਂ, ਹਜ਼ਾਰ ਘੰਟਾ ਦਾ ਬੰਦਾ ਯਾਰ ਸਮਝ ਲੈ ਦੋ ਸੀਜ਼ਨ ਹੀ ਚਲਾਉਂਦਾ ਜੇ ਟਕਾ ਕੇ ਚਲਾਵੇ ਤਾਂ।
ਹਾਂ ਹਾਂ, ਸਰਵਿਸ ਸੁਰਵਿਸ ਸਾਰੀ ਜਮਾ ਨਵੀਂ ਹੋਈ ਹੈ ਇਹਦੀ।
ਠੀਕ ਆ, ਤੇ ਆਪਦਾ ਬਈ ਇੱਕ ਦਾ ਮੋਬਾਈਲ ਨੰਬਰ ਦੱਸ।
ਆਪਣਾ ਜੀ ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ।
ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ, ਪਿੰਡ ਬਈ ਤੇਰਾ।
ਹਾਂਜੀ, ਆਪਣਾ ਮੋਗਾ ਏਰੀਆ, ਟਰੈਕਟਰ ਇੱਥੇ ਨਾਲ ਹੀ ਖੜੇ ਹੁੰਦੇ ਆ ਆਪਣੇ ਮੋਗੇ ਦੇ।
ਠੀਕ ਆ, ਉੱਥੇ ਹੀ ਆ ਕੇ ਤੁਸੀਂ ਖਰੀਦ ਸਕਦੇ ਆ। ਤੇ ਰੇਟ ਬਈ ਦਾ ਹੁਣ ਰੇਟ ਦੀ ਗੱਲ ਦੱਸ ਕਿ ਕੀ ਇਹਦਾ ਮੰਗਦਾ ਕੀ ਆ ਤੂੰ ਇਹਦਾ?
ਮੋਗੇ ਆ ਕੇ ਫੋਨ ਕਰ ਬਾਈ। ਇਹਦਾ ਆਪਾਂ ਚਾਰ ਲੱਖ ਸੱਤਰ ਹਜ਼ਾਰ ਰੁਪਈਆ ਮੰਗਦੇ ਆ ਰੇਟ
ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ, ਪੰਦਰਾਂ ਮਾਡਲ, ਹਜ਼ਾਰ ਘੰਟੇ ਟਰੈਕਟਰ ਦਾ ਰੇਟ ਆ। ਤੇ ਹੁਣ ਦੇਣ ਲੈਣ ਵਾਲੀ ਗੱਲ ਦੱਸ ਕਿ ਵੀਡੀਓ ਵਾਲੇ ਵਾਸਤੇ ਕੀ ਮਾਣਾ।
ਟਰੈਕਟਰ ਬਾਈ। ਟਰੈਕਟਰ ਇੰਨਾ ਨਵਾਂ, ਕੋਈ ਆ ਕੇ ਐਂ ਕਿ ਆਪਾਂ ਨੂੰ ਇਹ ਨਹੀਂ ਗੱਲ ਕਹਿ ਸਕਦਾ ਬਾਈ ਕਿਤੇ ਰੰਗ ਮਾਰਿਆ ਵਾ ਯਾਰ ਤੇਰਾ, ਇੰਨਾ ਜ਼ਿਆਦਾ ਨਜਾਇਜ਼ ਨਵਾਂ ਟਰੈਕਟਰ।
ਠੀਕ ਆ, ਗਾਰੰਟੀ ਫੁੱਲ ਆਪਣੀ।
ਗਾਰੰਟੀ ਦਾ ਵੀਰੇ ਭਾਵੇਂ ਨਾਲ ਬੰਦਾ ਮਿਸਤਰੀ ਵੀ ਲੈ ਆਵੇ, ਜਿਹਨੂੰ ਮਰਜ਼ੀ ਮਕੈਨਿਕ ਲੈ ਆਵੇ, ਪੇਂਟਰ ਲੈ ਆਵੇ।
ਮਿਸਤਰੀ ਲਿਆਵੇ, ਪੇਂਟਰ ਲਿਆਵੇ, ਪੇਂਟਰ ਚੈੱਕ ਕਰ ਲੇ ਕਿਤੋਂ ਰੰਗ ਵੱਜਿਆ ਹੋਵੇ ਤਾਂ ਫੁੱਲ ਗਾਰੰਟੀ।
ਹਾਂ, ਹਜ਼ਾਰ ਘੰਟੇ ਟਰੈਕਟਰ 'ਚ ਕੀ ਰੰਗ ਵੱਜ ਜੂਗਾ ਜੀ।
ਠੀਕ ਆ, ਬਾਕੀ ਤੁਹਾਨੂੰ ਇੱਥੋਂ ਹੀ ਪਤਾ ਲੱਗੀ ਜਾਂਦਾ ਕਿ ਕਈ ਵਾਰ ਬੰਦਾ ਆਹ ਮਾੜੇ ਮੋਟੇ ਸਕ੍ਰੈਚ ਮਰਾਉਣ ਲੱਗ ਪੈਂਦਾ, ਸਕ੍ਰੈਚ ਮਾੜਾ ਮੋਟਾ ਜੇ ਕਿਤੇ ਹੋਊਗਾ ਤਾਂ ਉਵੇਂ ਹੀ ਹੋਊਗਾ, ਟੱਚਿੰਗ ਨਾ ਹੋਊਗੀ ਕਿਤੇ ਵੀ।
ਹਾਂ, ਉਵੇਂ ਹੀ ਹੈ, ਮਾੜੇ ਮੋਟੇ ਨਾਰਮਲ ਆ ਬਾਈ ਇਹਦਾ।
ਤੇ ਹੁਣ ਬਾਈ ਆਪਦਾ ਇੱਕ ਤਾਂ ਇਹਦਾ ਦੇਣਾ ਕਿੰਨੇ ਦਾ, ਡਿਮਾਂਡ ਤਾਂ ਤੂੰ ਦੱਸਤੀ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ,
ਇਹ ਆਪਾਂ ਬਾਈ ਚਾਰ ਲੱਖ ਪੰਤਾਲੀ ਹਜ਼ਾਰ ਦਾ ਦਵਾਂਗੇ ਕੋਲ ਆਇਆਂ ਨੂੰ,
ਸਿੱਧਾ ਆਪਾਂ ਕਰਤਾ ਪੱਚੀ ਹਜ਼ਾਰ ਰੁਪਈਏ ਦਾ ਮਾਨਤਾਨ, ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ ਆਹ ਸ਼ੀਸ਼ੇ ਵਰਗਾ ਟਰੈਕਟਰ ਲਈ ਜਾ ਸਕਦੇ ਹੋ ਤੁਸੀਂ। ਤੇ ਬਾਈ ਇੱਕ ਤਾਂ ਉੱਤੇ ਬਹਿ ਕੇ ਸਟਾਰਟ ਕਰਕੇ ਆਵਾਜ਼ ਸੁਣਾ ਦੇ ਟਰੈਕਟਰ ਦੀ।
ਮਿਲੂਗਾ ਇਹਨਾਂ ਦਾ ਬਾਈ। ਆ ਵੀਰੇ ਗੇਰਾਂ ਗੂਰਾਂ ਦੇ ਸਾਰੀ ਚੈੱਕ ਦੇ ਬਾਕੀ ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ,
ਉਹ ਉਵੇਂ ਦਾ ਉਵੇਂ ਹੀ ਪਿਆ। ਉੱਤੇ ਬਹਿ ਕੇ ਬਈ ਮਾਰੀ ਸੈਲਫ, ਸੈਲਫ ਮਾਰ ਕੇ ਸਟਾਰਟ ਕਰਕੇ ਵਿਖਾ ਦੇ, ਆਵਾਜ਼ ਸੁਣਾ ਦੇ ਗਾਹਕ ਨੂੰ, ਤੇ ਮੀਟਰ ਵਿਖਾ ਦੇ ਤੁਹਾਨੂੰ ਹਜ਼ਾਰ ਘੰਟੇ ਵਾਲਾ।
ਹਜ਼ਾਰ ਘੰਟੇ ਵਾਲਾ।
ਹਜ਼ਾਰ ਘੰਟਾ ਚੱਲਿਆ ਮੀਟਰ, ਤੁਸੀਂ ਚੈੱਕ ਕਰ ਸਕਦੇ ਆ। ਬਿਲਕੁਲ ਜੈਨੂਅਨ ਉਹੀ ਆਵਾਜ਼, ਕੱਲਾ ਕੱਲਾ ਪਿਸਟਨ ਜਿਹਨੂੰ ਕਹਿੰਦੇ ਬੋਲਦੇ, ਕੰਪਨੀ ਦਾ ਜਿਵੇਂ ਨਵਾਂ ਟਰੈਕਟਰ ਆਉਂਦਾ ਉਵੇਂ ਪਿਆ ਇਹ ਟਰੈਕਟਰ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਤੁਸੀਂ ਨੋਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਆ ਜੀ। ਤੁਸੀਂ ਪੈਰਦਾਨ ਚੈੱਕ ਕਰ ਲਓ।
ਤੇਰੇ ਪੈਰ ਧੋਣ ਵਾਲਾ ਉਹ ਲਿਬੜਿਆ ਵਾ ਪੈਰ ਪੂਰ ਦਾ ਹੁਣ।
ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।